ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਬਿੱਟੂ। Shiromani Akali Dal ਦੇ ਪ੍ਰਧਾਨ ਸਰਦਾਰ Sukhbir Singh Badal ਵੱਲੋਂ ਮੁੜ ਤੋਂ ਜੋ ਪਾਰਟੀਆਂ ਚੋਂ ਕੱਢੇ ਹੋਏ ਆਗੂ ਸੀ ਉਹਨਾਂ ਨੂੰ ਵਾਪਸੀ ਘਰ ਵਾਪਸੀ ਕਰਵਾਈ ਜਾ ਰਹੀ ਹੈ, ਜਿਹਦੇ ਚੱਲਦੇ ਇੱਕ ਨਵੀਂ ਚਰਚਾ ਛਿੜੀ ਸੀ Bibi Jagir Kaur ਨੂੰ ਲੈ ਕੇ ਵੀ ਬੀਬੀ ਜਗੀਰ ਮੁੜ ਤੋਂ Shiromani Akali Dal ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਜਿਹਦੇ ਚੱਲਦੇ ਸਾਡੀ Bibi Jagir Kaur ਨਾਲ ਗੱਲਬਾਤ ਹੋਈ ਆ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸੋ ਬੀਬੀ ਜੀ, ਲਗਾਤਾਰ ਹੁਣ ਚਰਚਾਵਾਂ ਛਿੜ ਪਈਆਂ ਨੇ ਵੀ Bibi Jagir Kaur ਮੁੜ Shiromani Akali Dal 'ਚ ਜਾਣ ਦੀ ਤਿਆਰੀ 'ਚ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਪਾਰਟੀ ਨਹੀਂ ਛੱਡੀ, ਮੈਨੂੰ ਪਾਰਟੀ 'ਚੋਂ ਕੱਢਿਆ ਗਿਆ ਸੀ। ਜੇਕਰ Sukhbir Badal ਮੈਨੂੰ ਪਾਰਟੀ 'ਚ ਬੁਲਾਉਣਗੇ ਤਾਂ ਮੈਂ ਜ਼ਰੂਰ ਜਾਵਾਂਗੀ ਜੀ।
ਦੇਖੋ, Shiromani Akali Dal ਕਿਸੇ ਸਿਧਾਂਤਾਂ ਦੀ ਪਾਰਟੀ ਦਾ ਨਾਮ ਹੈ, ਮਰਿਆਦਾ ਵਿੱਚ ਨਿਕਲੀ ਹੋਈ ਇਹ ਪਾਰਟੀ ਹੈ ਔਰ ਕੁਰਬਾਨੀਆਂ ਚੋਂ ਨਿਕਲੀ ਪਾਰਟੀ ਹੈ।
ਜੀ।
Shiromani Akali Dal ਨੇ ਬਹੁਤ ਸਾਰੀਆਂ ਕੁਰਬਾਨੀਆਂ ਕਰਕੇ ਜਿੱਥੇ ਧਰਮ ਦੇ ਵਿੱਚ ਆਪਣਾ ਬਹੁਤ ਵੱਡਾ ਰੋਲ ਅਦਾ ਕਰਾਇਆ ਕੀਤਾ, ਉੱਥੇ ਹਮੇਸ਼ਾ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਹਿੱਤਾਂ ਦੀ ਗੱਲ ਕਰਕੇ ਆਪਣੀ ਲੋਕਾਂ ਦੇ ਵਿੱਚ ਛਾਪ ਬਣਾਈ। ਸੋ ਮੈਂ ਤੇ ਸ਼ੁਰੂ ਤੋਂ ਲੈ ਕੇ ਇੱਕ ਸੌ ਤਿੰਨ ਸਾਲ ਦਾ ਇਤਿਹਾਸ ਹੈ ਸਾਡਾ, ਇੱਕ ਸੌ ਤਿੰਨ ਸਾਲ ਤੋਂ ਲੈ ਕੇ ਲਗਾਤਾਰ ਬਾਬਾ ਪ੍ਰੇਮ ਸਿੰਘ ਜੀ ਬਰਾਲੇ ਵਾਲਿਆਂ ਤੋਂ ਲੈ ਕੇ ਮੇਰੇ ਸਹੁਰਾ ਸਾਹਿਬ ਬਾਬਾ ਨਾਮ ਸਿੰਘ ਜੀ, ਸਦਾ ਹੀ ਜਦੋਂ ਤੋਂ ਲੈ ਕੇ Akali Dal ਬਣਿਆ ਉਹਦੇ 'ਚ ਸੇਵਾ ਕਰਦੇ ਆ ਰਹੇ ਹਾਂ, ਸ਼੍ਰੋਮਣੀ ਕਮੇਟੀ ਸੇਵਾ ਕਰਦੇ ਆ ਰਹੇ, ਲੰਬੀ ਸਾਡੀ ਪੰਥਕ ਸੇਵਾ ਹੈ। ਸੋ ਮੈਂ ਤੇ Shiromani Akali Dal ਨੂੰ ਛੱਡ ਹੀ ਨਹੀਂ ਸਕਦੀ, ਨਾ ਮੈਂ ਬਾਹਰ ਜਾ ਸਕਦੀ ਹਾਂ ਔਰ ਅੱਜ ਤੱਕ ਮੇਰਾ ਕਦੀ ਕੋਈ ਬਿਆਨ ਨਹੀਂ ਆਇਆ ਕਿ Shiromani Akali Dal ਮੈਂ ਛੱਡਿਆ।
ਜੀ।
ਜੇ ਪਾਰਟੀ ਨੇ ਮੈਨੂੰ ਕੱਢਿਆ, ਇਹ ਤੇ ਉਹ ਸੋਚਣ ਨਾ ਵੀ ਕਿਉਂ ਕੱਢਿਆ। ਜੇ ਉਹ ਮਹਿਸੂਸ ਕਰਦੇ ਹੋਣ ਕਿ ਅਸੀਂ ਉਸ ਵੇਲੇ ਕੋਈ ਕਾਹਲੀ 'ਚ ਗਲਤ ਫੈਸਲਾ ਲਿਆ, ਤੇ ਇਹ ਉਹਨਾਂ ਦੀ ਮਰਜ਼ੀ ਹੈ, ਮੈਨੂੰ ਨਹੀਂ ਪਤਾ, ਕਿਉਂਕਿ ਮੈਂ ਤੇ ਜਿੱਥੇ ਉਹਨਾਂ ਨੇ ਕਿਹਾ ਆਪਾਂ ਤੇ ਹੁਕਮ ਮੰਨ ਕੇ ਪਾਰਟੀ ਦਾ ਤੇ ਆਪਣੀ ਬਾਅਦ 'ਚ ਬਾਹਰ ਆ ਕੇ ਵੀ ਕੰਮ ਕਰੀ ਜਾਂਦੇ ਹਾਂ।
ਜੀ।
ਬਾਹਰ ਆ ਕੇ ਵੀ ਮੈਂ Shiromani Akali Dal ਦੇ ਕੰਮ ਕਰਦੀ ਹਾਂ, ਬਾਹਰ ਆ ਕੇ ਵੀ ਮੈਂ ਪੰਥ ਦਾ ਕੰਮ ਕਰਦੀ ਹਾਂ, ਬਾਹਰ ਆ ਕੇ ਵੀ ਸਿਧਾਂਤਾਂ ਦਾ। Shiromani Akali Dal 'ਚ ਮੇਰੀ ਕੋਈ ਲੜਾਈ ਨਹੀਂ ਹੋਈ। ਜੇ ਕਿਤੇ ਕੋਈ ਗੱਲ ਹੋਈ ਹੈ ਤੇ ਸਿਧਾਂਤਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਦੇ ਸੰਬੰਧ ਵਿੱਚ ਗੱਲ ਹੋਈ ਹੈ।
ਜੀ।
ਜੇ ਉਹ ਮੈਂ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਉਹ ਰੱਦ ਵੀ ਕਰਕੇ ਆਪਣਾ ਮਤਾ ਪਾ ਕੇ ਮੈਨੂੰ ਸੇਵਾ 'ਚ ਫਿਰ ਉਸੇ ਤਰ੍ਹਾਂ ਪਾਰਟੀ ਵਿੱਚ ਉਹ ਮਹਿਸੂਸ ਕਰਦੇ ਹੋਣ, ਤਾਂ ਫਿਰ ਵੀ ਮੈਂ ਜੋ ਮੇਰੀ ਡਿਊਟੀ ਹੈ, ਮੈਂ ਕਸਟੋਡੀਅਨ ਹੈ, ਕੌਮ ਨੇ ਮੈਨੂੰ ਚੁਣ ਕੇ ਭੇਜਿਆ ਹੋਇਆ, ਮੇਰੇ ਇਲਾਕੇ ਨੇ ਮੈਨੂੰ ਚੁਣ ਕੇ ਭੇਜਿਆ ਹੋਇਆ, ਜਿਸ ਥਾਂ ਤੇ ਮੈਂ ਜਾਊਂਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਅਤੇ ਉੱਥੋਂ ਦੀਆਂ ਪਰੰਪਰਾਵਾਂ, ਉੱਥੋਂ ਦੇ ਸਿਧਾਂਤ, ਉੱਥੋਂ ਦੇ ਫਲਸਫੇ ਦੀ ਮੈਂ ਕਸਟੋਡੀਅਨ ਬਣ ਕੇ ਪਹਿਰੇਦਾਰੀ ਕਰਦੀ ਰਹੂੰਗੀ।
ਜੀ।
ਬਸ।
ਜਿਵੇਂ ਤੁਸੀਂ ਸੁਣਿਆ, Bibi Jagir Kaur ਵੱਲੋਂ ਕਿਹਾ ਗਿਆ ਕਿ ਮੇਰਾ ਅੱਜ ਤੱਕ ਕੋਈ ਬਿਆਨ ਨਹੀਂ ਹੈ ਵੀ ਮੈਂ ਪਾਰਟੀ ਨੂੰ ਛੱਡਿਆ ਜਾਏ, ਮੈਂ ਪਾਰਟੀ ਨੂੰ ਨਹੀਂ ਪਸੰਦ ਕਰਦੀ, ਜਿਹਦੇ ਚੱਲਦਿਆਂ ਹੁਣ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਨ੍ਹਾਂ ਨੇ ਮੈਨੂੰ ਪਾਰਟੀ ਚੋਂ ਕੱਢਿਆ ਉਹ ਵਿਚਾਰ ਕਰਨ, ਉਹਨਾਂ ਤੋਂ ਗਲਤੀ ਹੋਈ ਹੈ। ਹੁਣ ਵੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ Bibi Jagir Kaur ਮੁੜ ਤੋਂ Akali Dal ਦੇ ਵਿੱਚ ਵਾਪਸੀ ਕਰਦੇ ਨਹੀਂ ਹੈ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਬਿੱਟੂ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।